ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। Viraj Dairy Farm ਦੇ ਚੈਨਲ ਤੇ ਤੁਹਾਡਾ ਸਵਾਗਤ ਹੈ। ਤੇ ਅੱਜ ਆਪਾਂ ਆਪਣੇ ਐਨੀਮਲ ਜਿਹੜੇ ਗੱਭਣ ਨੇ, ਉਹਨਾਂ ਦੀ ਟੈਸਟਿੰਗ ਕਰਦੇ ਹਾਂ। ਤੇ ਇੱਕ ਆਪਾਂ ਪਹਿਲੀ ਵਾਰ ਆ ਕਿੱਟ ਲੈ ਕੇ ਆਏ ਹਾਂ, ਪ੍ਰੈਗਨੈਂਸੀ ਰੈਪਿਡ ਟੈਸਟ ਕਿਟ, ਤੇ ਇਹਦੇ ਨਾਲ ਇੱਕ ਐਨੀਮਲ ਚੈੱਕ ਕਰਕੇ ਦੇਖਦੇ ਹਾਂ। ਬਾਕੀ ਆਪਾਂ ਉਹ ਤੋਂ ਬਾਅਦ ਬਲੱਡ ਦੇ ਨਾਲ ਚੈੱਕ ਕਰਵਾਵਾਂਗੇ, ਦੇਖਦੇ ਹਾਂ ਇਹਦੀ ਐਕੂਰੇਸੀ ਕਿੱਦਾਂ ਦੀ ਆ ਰਹੀ ਆ। ਪਹਿਲੀ ਵਾਰ ਯੂਜ਼ ਕਰਾਂਗੇ ਇਹ ਆਪਾਂ ਆਪਣੇ ਫਾਰਮ ਤੇ। ਬਾਕੀ ਜੇ ਇਹਦੀ ਐਕੂਰੇਸੀ ਸਹੀ ਆਈ ਤਾਂ ਆਪਾਂ ਇਸ ਵੀਡੀਓ ਦੇ ਕਮੈਂਟ ਦੇ ਵਿੱਚ ਆਪਾਂ ਪਿੰਨ ਕਰ ਦਾਂਗੇ ਕਮੈਂਟ ਨੂੰ, ਤਾਂ ਕਿ ਹੋਰ ਮੇਰੇ ਕਿਸਾਨ ਭਾਈ ਇਸ ਕਿੱਟ ਨੂੰ ਯੂਜ਼ ਕਰਕੇ ਆਪਣੇ ਐਨੀਮਲ ਨੂੰ 28 ਦਿਨ ਜਾਂ 1 ਮਹੀਨੇ ਦੇ ਨੂੰ ਪ੍ਰੈਗਨੈਂਸੀ ਟੈਸਟ ਕਰ ਸਕਣ। ਬਾਕੀ ਪੂਰਾ ਪ੍ਰੋਸੀਜਰ ਦੇਖਿਓ, ਬਣੇ ਰਹੋ ਵੀਡੀਓ 'ਚ। ਹਾਂਜੀ, ਇਹਦੇ ਵਿੱਚੋਂ ਆਪਣੇ ਇਸ ਪੈਕਟ ਦੇ ਵਿੱਚੋਂ ਕੀ ਨਿਕਲਦਾ ਆ ਤਾਂ ਹੋ ਗਈ ਪ੍ਰੈਗਨੈਂਸੀ ਟੈਸਟ ਕਰਨ ਲਈ ਕਿੱਟ, ਤੇ ਬਾਕੀ ਆ ਬਲੱਡ ਕੱਢਣ ਦੇ ਲਈ ਆਪਣਾ ਨੀਡਲ ਹੋ ਗਈ, ਤੇ ਇਹਦੇ ਵਿੱਚ ਬਲੱਡ ਆਪਾਂ ਨਿਕਾਲ ਸਕਦੇ ਆ। ਤੇ ਬਾਕੀ ਆਹ ਹੋ ਗਿਆ ਜਿਹੜਾ ਇਹ ਹੈਗਾ ਕੋਈ ਕੈਮੀਕਲ ਆ, ਡਿਲੂਸ਼ਨ ਕੈਮੀਕਲ ਆ। ਇਹ ਬਲੱਡ ਦੀਆਂ 2 ਡ੍ਰੌਪਸ ਪਾਉਣੀਆਂ ਨੇ, ਇਹਦੀਆਂ 3 ਡ੍ਰੌਪਸ ਪਾਉਣੀਆਂ ਨੇ, ਤੇ 20 ਮਿੰਟ ਲਈ ਫਿਰ ਰੱਖ ਦੇਣਾ, ਉਸ ਤੋਂ ਬਾਅਦ ਇਹਦਾ ਰਿਜ਼ਲਟ ਆਊਗਾ। ਬਾਕੀ ਆਹ ਚੀਜ਼ਾਂ ਨਿਕਲੀਆਂ ਨੇ, ਤੇ ਇਹਦਾ ਪ੍ਰਾਈਸ ਹੈਗਾ 300 ਦੇ ਅਪਰੋਕਸ ਪ੍ਰਾਈਸ ਹੈਗਾ ਇਹਦਾ। ਬਾਕੀ ਆ ਇਹਦੇ ਰਿਜ਼ਲਟ ਦੀ ਕਨਫੀਗਰੇਸ਼ਨ ਜੀ ਆ CBT, ਤੁਸੀਂ ਸਕਰੀਨਸ਼ਾਟ ਲੈ ਕੇ ਜਾਂ ਸਪਾਊਸ ਕਰਕੇ ਦੇਖ ਸਕਦੇ ਹੋ। ਹਾਂਜੀ ਦੋਸਤੋ, ਇਹ ਆ ਦੇਖੋ ਕਿੱਦਾਂ ਇਹਦੀਆਂ ਤਿੰਨ ਡ੍ਰੌਪਸ ਪਾਉਣੀਆਂ ਨੇ ਬਲੱਡ ਦੀਆਂ, ਤੇ ਨਾਲ ਹੀ ਫਿਰ 3 ਡ੍ਰੌਪਸ ਪਾਉਣੀਆਂ ਨੇ ਆਹ ਵਾਲਾ ਜਿਹੜਾ ਇਹਨਾਂ ਨੇ ਦਿੱਤਾ ਹੋਇਆ ਲਿਕੁਇਡ ਇਹਦੀਆਂ। ਉਸ ਤੋਂ ਬਾਅਦ 20 ਮਿੰਟ ਲਈ ਇਹਨੂੰ ਆਪਾਂ ਰੱਖ ਦੇਣਾ। ਬਾਕੀ ਕਰਦੇ ਹਾਂ ਆਪਾਂ ਚੈੱਕ ਆਪਣੇ ਫਾਰਮ ਤੇ, ਦੇਖਦੇ ਹਾਂ ਫਿਰ ਕੀ ਰਿਜ਼ਲਟ ਆਉਂਦਾ।
ਪਾਣੀ ਇਹਦੇ ਵਿੱਚ ਪਾਲਾ ਗਏ ਤਿੰਨ ਪੈ ਜਾਣਗੇ, ਕੋਈ ਦਿੱਕਤ ਨਹੀਂ ਆ। ਅੱਛਾ, ਫਿਰ ਨਹੀਂ ਹੁੰਦਾ, ਬਹੁਤ ਹੈ।
ਤਿੰਨ ਡ੍ਰੌਪਸ ਪਾਏ। ਹੈਂ।
ਬਹੁਤ ਹੈ।
ਇੱਕ ਵਾਰੀ ਹੋਊਗਾ ਇਹ ਯੂਜ਼ ਨਾ ਕਿਹਾ
ਨਾ, ਇੱਕ ਵਾਰੀ ਯੂਜ਼ ਆ। ਇਹ ਹੁਣ ਆਪਾਂ ਨੇ ਪਾਤਾ ਜੀ ਬਲੱਡ ਇਹਦੇ ਵਿੱਚ, ਆ ਦੇਖੋ, ਤੇ ਆਹ ਡ੍ਰੌਪ ਮਿਲਿਆ ਨਾਲ, ਤੇ ਇਹਦੇ ਵਿੱਚੋਂ ਤਿੰਨ ਡ੍ਰੌਪਸ ਆਪਾਂ ਬਲੱਡ ਦੇ ਲਾ ਪਾਤੇ, ਤੇ ਇਹਦੇ ਮੂਹਰੇ ਲੱਗਿਆ ਹੋਇਆ ਹੁੰਦਾ ਉਹਨੂੰ ਤੋੜ ਕੇ ਤਿੰਨ ਡ੍ਰੌਪਸ ਇਹਦੇ ਪਾਤੇ, ਜਿੱਦਾਂ ਇਹਨਾਂ ਨੇ ਕਿਹਾ ਵਾ ਤਿੰਨ ਤਿੰਨ ਡ੍ਰੌਪਸ। ਹੁਣ ਇਹ ਆਪਾਂ ਨੇ 20 ਮਿੰਟ ਲਈ ਰੱਖ ਦੇਣਾ ਤੇ ਪਤਾ ਲੱਗਦਾ ਰਹੂਗਾ ਵੀ ਕੀ ਹਿਸਾਬ ਆ। ਬਾਕੀ ਤੁਹਾਨੂੰ ਅੱਗੇ ਵੀਡੀਓ 'ਚ ਆਪਾਂ ਦਿਖਾਉਣੇ ਆ, ਬਣੇ ਰਹੋ ਵੀਡੀਓ 'ਚ। ਹਾਂਜੀ ਦੋਸਤੋ, ਤੁਸੀਂ ਦੇਖ ਰਹੇ ਹੋ ਤੇ ਇਹਦੇ ਵਿੱਚ ਸੀ ਤੇ ਟੀ ਦਿਖ ਰਹੀਆਂ ਨੇ ਆਪਾਂ ਨੂੰ ਤੇ ਵੀ ਨਹੀਂ ਦਿਖ ਰਹੀ ਹੈਗੀ। ਇਸ ਦਾ ਮਤਲਬ ਇਹ ਆ ਵੀ ਆਪਣੀ ਗਾਂ ਪ੍ਰੈਗਨੈਂਟ ਆ। ਤੇ ਥੋੜ੍ਹਾ ਜਿਹਾ ਇਹ ਅਸੀਂ ਚੱਕ ਕੇ ਉੱਧਰੋਂ ਲੈ ਕੇ ਆਇਆ ਸੀ ਮੈਂ, ਤਾਂ ਕਰਕੇ ਬਲੱਡ ਵੀ ਇੱਧਰ ਆ ਗਿਆ। ਜੇ ਉੱਥੇ ਪਈ ਰਹਿੰਦੀ ਤਾਂ ਸਹੀ ਰਹਿੰਦਾ, ਪਰ ਇਹ ਸਹੀ ਆ ਬਿਲਕੁਲ, ਆਪਣੀ ਗਾਂ ਪ੍ਰੈਗਨੈਂਟ ਆ। ਤੁਸੀਂ ਹਾਂਜੀ ਦੋਸਤੋ, ਤੇ ਗਾਂ ਆਪਣੀ ਆਹ ਸਿੰਗਾਂ ਵਾਲੀ ਚਿੱਟੀ ਗਾਂ, ਇਹ ਹੈਗੀ ਆ ਪ੍ਰੈਗਨੈਂਟ। ਤੇ ਬਾਕੀ ਹੁਣ 2 ਮਹੀਨਿਆਂ ਬਾਅਦ ਇਹਦੇ ਆਪਣੀ 3 ਮੰਥ ਤੋਂ ਬਾਅਦ ਆਪਾਂ ਉਹਨੂੰ ਇੱਕ ਵਾਰ ਡਾਕਟਰ ਤੋਂ ਵੀ ਚੈੱਕ ਕਰਾਵਾਂਗੇ। ਬਾਕੀ ਇਹ ਕਿੱਟ ਦਾ ਪਹਿਲੀ ਵਾਰ ਰਿਜ਼ਲਟ ਦੇਖਿਆ ਆਪਾਂ ਨੇ, ਲੱਗਦਾ ਤਾਂ ਹੈਗਾ ਤੇ ਹੀਟ 'ਚ ਨਹੀਂ ਆਈ ਹੈਗੀ। ਪਹਿਲਾਂ ਇਹ ਹਰ ਵਾਈ ਤੇ ਹੀਟ 'ਚ ਆ ਜਾਂਦੀ ਹੁੰਦੀ ਆ, ਪਰ ਇਸ ਵਾਰ ਹੀਟ 'ਚ ਨਹੀਂ ਆਈ। ਮੈਨੂੰ ਲੱਗਦਾ ਸੀ ਵੀ ਪ੍ਰੈਗਨੈਂਟ ਹੋਊਗੀ। ਬਾਕੀ ਆਪਾਂ ਇਹ ਤੋਂ ਕਿੱਟ ਤੋਂ ਕਰ ਲਈ ਚੈੱਕ ਹੁਣ। ਬਾਕੀ ਆਪਣੀ ਕਾਲੀ ਵੱਛੀ ਸਿੰਗਾਂ ਵਾਲੀ, ਇਹਦੇ ਵੀ ਵਾਹੀਆ ਲੰਘ ਗਿਆ ਇਹਦਾ, ਇਹ ਵੀ ਚੈੱਕ ਕਰਾਂਗੇ ਆਪਾਂ ਕਿੱਟ ਤੋਂ। ਬਾਕੀ ਜਦੋਂ ਹੁਣ ਡਾਕਟਰ ਨੇ ਫਿਰ 3 ਮਹੀਨਿਆਂ ਬਾਅਦ ਇਹ ਚੈੱਕ ਕਰਤੀ, ਉਸ ਤੋਂ ਬਾਅਦ ਤਾਂ ਪੱਕਾ ਹੀ ਆ। ਵੈਸੇ ਮੈਨੂੰ ਲੱਗਦਾ ਵੀ ਰਿਜ਼ਲਟ ਐਕੂਰੇਟ ਹੀ ਹੋਵੇਗਾ। ਬਾਕੀ ਤੁਸੀਂ Viraj Dairy Farm ਦੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਆਪਾਂ ਇਦਾਂ ਹੀ ਵੀਡੀਓ ਪਾਉਂਦੇ ਰਹਾਂਗੇ।